ਜਲਾਲਾਬਾਦ ਦੇ ਵਿਧਾਇਕ ਜਸਦੀਪ ਕੰਬੋਜ ਗੋਲਡੀ ਨੇ ਵਾਤਾਵਰਣ ਦੀ ਸ਼ੁੱਧਤਾ ਲਈ ਵਣ ਵਿਭਾਗ ਦੇ ਸਹਿਯੋਗ ਸਦਕਾ ਸ਼ਹਿਰ ਊਧਮ ਸਿੰਘ ਚੌਂਕ ਵਿਖੇ ਰਾਹਗੀਰਾਂ ਨੂੰ ਮੁਫਤ ਫਲਦਾਰ ਅਤੇ ਫੁੱਲਦਾਰ ਬੂਟੇ ਵੰਡੇ। ਇਸ ਤੋਂ ਪਹਿਲਾਂ ਵਿਧਾਇਕ ਨੇ ਬਸਤੀ ਬੁੰਮੜ ਸ਼ਾਹ, ਪਿੰਡ ਕਾਨੇਵਾਲ, ਡੰਡੀ ਖੁੱਦੜ ਸਮੇਤ ਵੱਖ-ਵੱਖ ਪਿੰਡਾਂ ਵਿੱਚ ਮੁਫਤ ਬੂਟੇ ਵੰਡੇ ਤੇ ਖੁਦ ਵੀ ਬੂਟੇ ਲਗਾਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬੂਟੇ ਲਗਾਉਣ ਦਾ ਅਭਿਆਨ ਚਲਾਇਆ ਹੈ, ਜਿਸ ਤਹਿਤ ਜ਼ਿਲ੍ਹੇ ਦੀਆਂ ਵੱਖ-ਵੱਖ ਨਰਸਰੀਆਂ ਰਾਹੀਂ ਲੋਕਾਂ ਨੂੰ ਮੁਫਤ ਬੂਟੇ ਵੰਡੇ ਜਾ ਰਹੇ ਹਨ।
ਬਾਰਿਸ਼ਾਂ ਆਉਂਦੀਆਂ ਔਰ ਮਾਨਸੂਨ ਦਾ ਟਾਈਮ ਆਉਂਦਾ ਜਦੋਂ ਇਹ ਬੂਟੇ ਨਿਕਲਦੇ ਔਰ ਤਿਆਰ ਹੁੰਦੇ ਆ।
ਜੀ
ਸੋ ਇਸੇ ਕਰਕੇ ਬੂਟਿਆਂ ਦਾ ਅੱਜ ਲੰਗਰ ਲਾਇਆ ਗਿਆ ਸੀ ਸਾਡੇ ਫੋਰੈਸਟ ਡਿਪਾਰਟਮੈਂਟ ਵੱਲੋਂ।
ਜੀ
ਸੋ ਹਰ ਪਰਿਵਾਰ ਨੂੰ ਇਹ ਕੋਸ਼ਿਸ਼ ਹੈ ਵੀ ਜਿੰਨੇ ਜੀ ਹੈ, ਜੇ ਤੁਸੀਂ ਓਨੇ ਵੀ ਬੂਟੇ ਸੰਭਾਲ ਲਓ ਤੇ ਸਾਨੂੰ ਸ਼ਾਇਦ ਦਵਾਈਆਂ ਦੀ ਲੋੜ ਘੱਟ ਪਊਗੀ, ਸਾਨੂੰ ਆਕਸੀਜਨ ਬਹੁਤ ਟਾਈਮ ਨਾਲ ਮਿਲਦੀ ਰਹੂਗੀ।
ਜੀ।
ਸੋ ਇਹੀ ਕੋਸ਼ਿਸ਼ ਹੈ ਵੀ ਆਪਦੇ ਹਲਕੇ ਵਾਸੀਆਂ ਲਈ ਅੱਜ ਅਸੀਂ ਦਸ ਪਿੰਡਾਂ 'ਚ ਰੱਖਿਆ ਔਰ ਇਹੀ ਪ੍ਰੋਗਰਾਮ ਰੱਖਿਆ ਵੀ ਹਰ ਪਿੰਡ 'ਚ ਅਸੀਂ ਬੂਟੇ ਲਾਉਣ ਦੀ ਕੋਸ਼ਿਸ਼ ਕਰਾਂਗੇ।
ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਐਮਐਲਏ ਸਾਹਿਬ, ਹਰੇਕ ਪਿੰਡ ਦੇ ਕੋਲ ਪੰਚਾਇਤੀ ਜ਼ਮੀਨ ਹੈ, ਜੇ ਕੋਸ਼ਿਸ਼ ਕੀਤੀ ਜਾਏ ਥੋੜੀ ਜਗ੍ਹਾ ਉੱਥੋਂ ਲੈ ਕੇ ਜਿੱਥੇ ਅਹ, ਜੀ
ਨਹੀਂ, ਅਸੀਂ ਉਹ ਵੀ ਬਿਲਕੁਲ ਮੀਆਂ ਵਾਕੀ ਵੀ ਸ਼ੁਰੂ ਕਰਾਤਾ ਹੈ ਔਰ ਉਹ ਜੇ ਪ੍ਰੋਜੈਕਟ ਵੀ ਅਸੀਂ ਸਟਾਰਟ ਕਰਾਤੇ ਨੇ ਤਾਂ ਕਿ ਉਹ ਇੱਕ ਵੱਖਰੀ ਸਿਸਟਮ ਵੀ ਬਣੇ ਔਰ ਚੰਗਾ ਅ, ਲੋਕਾਂ ਨੂੰ ਆਕਸੀਜਨ ਲਈ ਕਿਤੋਂ ਬਾਹਰ ਨਾ ਜਾਣਾ ਪਵੇ ਔਰ ਪਿੰਡ 'ਚ ਜਿਹੜੀ ਚੀਜ਼ ਸਾਡੇ ਖਤਮ ਹੁੰਦੀ ਜਾਂਦੀ ਸੀ, ਬੂਟੇ, ਰੁੱਖ, ਉਹ ਅਸੀਂ ਦੁਬਾਰਾ ਲਾ ਸਕੀਏ ਔਰ ਆਪਦਾ ਪੰਜਾਬ ਹਰਾ ਭਰਾ ਕਰ ਸਕੀਏ।
ਜੀ।
ਵਿਧਾਇਕ ਗੋਲਡੀ ਕੰਬੋਜ ਨੇ ਜਲਾਲਾਬਾਦ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਲੋਕ ਆਪਣੇ ਘਰਾਂ, ਖੇਤਾਂ, ਪਿੰਡਾਂ ਤੇ ਸ਼ਹਿਰਾਂ ਦੀਆਂ ਖਾਲੀ ਥਾਵਾਂ ਤੇ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਸਾਡੇ ਜ਼ਿਲ੍ਹੇ ਨੂੰ ਹਰਾ ਭਰਾ ਬਣਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਇਹ ਬੂਟੇ ਬਿਲਕੁਲ ਮੁਫਤ ਦਿੱਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਅਜੋਕੇ ਸਮੇਂ ਵਿੱਚ ਵਾਤਾਵਰਣ ਕਾਫੀ ਦੂਸ਼ਿਤ ਹੋ ਰਿਹਾ ਹੈ ਤੇ ਇਸ ਵਾਤਾਵਰਣ ਨੂੰ ਸਾਫ਼ ਅਤੇ ਹਰਿਆ ਭਰਿਆ ਰੱਖਣ ਲਈ ਰੁੱਖਾਂ ਦੀ ਬਹੁਤ ਜ਼ਰੂਰਤ ਹੈ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।